Punjab ਦੇ ਲੋਕਾਂ ਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈ। ਆ ਸਾਰਾ ਪੋਲੀਟੀਕਲ ਗੇਮ SIT ਕਰ ਰਹੀ ਹੈ, so we strongly reject S I T.
ਅ, ਉਸ ਸਮੇਂ ਦੇ ਹੋਮ ਮਿਨਿਸਟਰ ਤੇ ਉਸ ਸਮੇਂ ਦੇ ਚੀਫ ਮਿਨਿਸਟਰ, ਤਿੰਨ ਬੰਦੇ ਰਹਿ ਗਏ, ਸੁਮੇਧ ਸੈਣੀ, ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ।
Sri Guru granth Sahib ji ਦੀ ਬੇਅਦਬੀ ਦੇ ਮਾਮਲੇ ਵਿੱਚ ਜਿੱਥੇ ਵਿਰੋਧੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਉੱਥੇ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਮਾਮਲੇ ਵਿੱਚ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਤਰ੍ਹਾਂ SIT ਤੇ ਵੀ ਸਵਾਲ ਚੁੱਕੇ ਜਾਣ ਲੱਗੇ ਨੇ।
ਅਸੀਂ ਤਾਂ ਇਹ ਮੰਗ ਕਰ ਰਹੇ ਹਾਂ ਨਾ ਕਿ ਹੁਣ ਤਿੰਨ ਬੰਦੇ ਰਹਿ ਗਏ, ਉਸ ਸਮੇਂ ਦੇ ਡੀਜੀਪੀ ਸਾਹਿਬ, ਅ, ਉਸ ਸਮੇਂ ਦੇ ਹੋਮ ਮਿਨਿਸਟਰ ਤੇ ਉਸ ਸਮੇਂ ਦੇ ਚੀਫ ਮਿਨਿਸਟਰ, ਤਿੰਨ ਬੰਦੇ ਰਹਿ ਗਏ, ਸੁਮੇਧ ਸੈਣੀ, ਸੁਖਬੀਰ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਇਹ ਕਹਿਣਾ ਕਿ ਮੈਨੂੰ ਜੇਲ੍ਹ 'ਚ ਲਿਜਾਣ ਨੂੰ ਫਿਰਦੇ ਨੇ, ਮੈਂ ਕੱਪੜੇ ਨਾਲ ਨਹੀਂ ਫਿਰਦਾ, ਮੈਨੂੰ ਜਦੋਂ ਮਰਜ਼ੀ ਲੈ ਜਾਓ, ਇੱਥੋਂ ਹੀ ਸਿੱਧ ਹੁੰਦਾ ਕਿ ਉਹ ਡਰੇ ਹੋਏ ਨੇ। ਉਹਨਾਂ ਨੂੰ ਪਤਾ ਹੈ ਇਸ ਗੱਲ ਦਾ ਕਿ ਸਾਥੋਂ ਇਹ ਕੰਮ ਹੋਇਆ ਤੇ ਹੁਣ ਇਹਦੀ ਜਿਹੜੀ ਅ, ਸੂਈ ਹੈ ਉਹ ਜਿਹੜਾ SIT ਦਾ, ਜੇ ਉਹਨਾਂ ਤੇ ਪੋਲੀਟੀਕਲ ਪ੍ਰੈਸ਼ਰ ਨਾ ਪਿਆ, SIT ਨੂੰ ਅ, ਜਾਂਚ ਕਰਨ ਦੀ ਖੁੱਲ੍ਹ ਹੋਈ, ਤਾਂ ਮੈਨੂੰ ਉਮੀਦ ਹੈ ਕਿ ਉਹ ਇਹਨਾਂ ਪਿਓ ਪੁੱਤਾਂ ਤੱਕ ਜਾਊਗੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ SIT ਵੀ ਸਰਕਾਰ ਦੇ ਹੱਥੇ ਚੜ੍ਹ ਗਈ ਹੈ ਅਤੇ ਇਸ ਕਰਕੇ ਉਹ ਇਸ SIT ਨੂੰ ਵੀ ਰਿਜੈਕਟ ਕਰਦੇ ਨੇ।
ਜਿਹੜੀ SIT ਹੈ, ਜਿਵੇਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਸੀ ਜਿਹੜਾ ਪੋਲੀਟੀਕਲ ਬੇਸ ਬਣ ਗਿਆ ਸੀ, ਪੋਲਿਟਿਕਸ ਖੇਡਣ ਲੱਗ ਗਿਆ ਸੀ, ਜਸਟਿਸ ਰਣਜੀਤ ਸਿੰਘ ਜੋ captain amrinder Singh ਉਹੀ ਕਰਦਾ ਸੀ, ਅਸੀਂ ਉਦੋਂ ਵੀ ਉਹਨਾਂ ਨੂੰ ਰਿਜੈਕਟ ਕਰਤਾ। ਮੈਨੂੰ ਸਾਨੂੰ ਉਮੀਦ ਸੀ ਕਿ ਐਸ SIT ਜੋ ਆਫੀਸਰਸ ਦੀ ਹੈ ਕਿ ਉਹ ਕੋਈ ਡਿਸਾਈਸਿਵ ਕੋਈ ਡਿਸ- ਕੋਈ ਦੋਸ਼ੀਆਂ ਨੂੰ ਫੜੂਗੀ, ਕੋਈ ਮੈਰਿਟ ਤੇ ਕੰਮ ਕਰੂਗੀ। ਪਰ ਹੁਣ ਸਾਨੂੰ ਦੇਖਿਆ ਕਿ SIT ਵੀ ਜੋ captain amrinder Singh ਤੇ ਮੰਤਰੀ ਕਰੇ ਉਸ ਹਿਸਾਬ ਨਾਲ ਚੱਲ ਰਹੀ ਹੈ, ਉਹ ਪੋਲਿਟਿਕਸ ਖੇਡਣ ਲੱਗ ਗਏ ਹੈ। ਹੁਣ ਐ ਜੇ ਹੁਣ ਮੰਤਾਰ ਸਿੰਘ ਬਰਾੜ ਜੋ ਇੱਕ ਐਮਐਲਏ ਹੈ, ਕੋਟਕਪੂਰ ਦਾ ਹਮਲੇ ਜਿਸ ਹਲਕੇ ਦੇ ਉੱਤੇ ਉਹ ਉਹ ਇਨਸੀਡੈਂਟ ਹੋਇਆ ਹੈ, ਜੇ ਤੁਸੀਂ ਉਹਨੂੰ ਬਾਰ-ਬਾਰ ਉਹਨੂੰ ਹੈਰੈਸ ਕਰੋਗੇ, ਉਹਨੂੰ ਫੋਰਸ ਕਰੋਗੇ, ਉਹਦੀ ਕੋਈ ਕਨਸਟੀਟਿਊਸ਼ਨ ਦਾ ਕੋਈ ਪੋਸਟ ਨਹੀਂ ਸੀ। ਆ ਕਲੀਅਰ ਕੱਟ ਇਹਨਾਂ ਦਾ ਡਿਜ਼ਾਈਨ ਹੋਰ ਹੈ। ਇਹਨਾਂ ਦਾ ਕੰਮ ਹੈ ਕਿ SIT ਰਾਹੀਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਛੱਡਣਾ ਚਾਹੁੰਦੇ। ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਅਸੀਂ ਪਹਿਲੇ ਸੀ, ਅਸੀਂ ਪਹਿਲੇ ਬਾਦਲ ਸਾਹਿਬ ਤੇ ਮੈਂ ਪਹਿਲੇ ਸੀ ਜਿਹੜੇ SIT ਦੇ ਸਾਹਮਣੇ ਪੇਸ਼ ਹੋਏ ਆ। ਕਿਉਂ? ਸਾਨੂੰ ਉਮੀਦ ਸੀ ਕਿ ਉਹ ਕੋਈ ਇਨਸਾਫ ਦੇਣਗੇ, ਪਰ ਹੁਣ ਐ ਲੱਗਦਾ ਸਾਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈ, ਪੰਜਾਬ ਦੇ ਲੋਕਾਂ ਨੂੰ ਕੋਈ ਇਨਸਾਫ ਦੀ ਉਮੀਦ ਨਹੀਂ ਹੈ। ਆ ਸਾਰਾ ਪੋਲੀਟੀਕਲ ਗੇਮ SIT ਕਰ ਰਹੀ ਹੈ, so we strongly reject S I T.